ਪੱਤਰਕਾਰ ਯੂਨੀਅਨ ਨੇ ਜ਼ਿਲ੍ਹਾ ਪੁਲਿਸ ਮੁਖੀ ਨੂੰ ਸੌਂਪਿਆ ਮੰਗ ਪੱਤਰ। ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਦੇ ਮੀਡੀਆ ਸਲਾਹਕਾਰ ਦਾ ਮੋਟਰਸਾਈਕਲ ਹੋਇਆ ਚੋਰੀ। ਦਿਨ ਦੇ ਚਾਰ ਵਜੇ ਦਰਵਾਜ਼ੇ ਅੱਗਿਓਂ ਚੋਰਾਂ ਨੇ ਚੁੱਕਿਆ ਮੋਟਰਸਾਈਕਲ। ਚੋਰਾਂ ਨੂੰ ਪੁਲਿਸ ਤੇ ਪ੍ਰਸ਼ਾਸਨ ਦਾ ਨਹੀਂ ਕੋਈ ਖੌਫ। ਘਟਨਾ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ, ਪੁਲਿਸ ਦੋਸ਼ੀਆਂ ਨੂੰ ਫੜਨ ਵਿੱਚ ਅਸਮਰੱਥ। ਪੱਤਰਕਾਰ ਬਿਕਰਮਜੀਤ ਸਿੰਘ ਨੇ ਹੋਰ ਕੀ ਕਿਹਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਮੈਂ ਬਿਕਰਮਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ, ਵਾਸੀ ਜੀਟੀ ਰੋਡ ਬਾੜਾ ਸਰਹੰਦ। ਇਹ ਕਿ ਮੇਰਾ ਨਾ ਅ, ਬੀਤੇ ਸ਼ਨੀਵਾਰ ਨੂੰ ਘਰ ਦੇ ਅੱਗੇ ਤੋਂ ਮੋਟਰਸਾਈਕਲ ਚੋਰੀ ਹੋ ਗਿਆ ਸੀ ਤੇ ਅੱਠ ਦਿਨ ਦੇ ਕਰੀਬ ਸਮਾਂ ਹੋ ਗਿਆ, ਪਰ ਅਜੇ ਤੱਕ ਉਹਨਾਂ ਚੋਰਾਂ ਦੀ ਕੋਈ ਉੱਗ ਸੁੱਗ ਨਹੀਂ ਮਿਲੀ। ਤੇ ਇਸ ਦੇ ਸਬੰਧ ਦੇ ਵਿੱਚ ਅਸੀਂ ਜ਼ਿਲ੍ਹਾ ਪੁਲਿਸ ਮੁਖੀ ਨੂੰ ਅੱਜ ਇੱਕ ਮੰਗ ਪੱਤਰ ਵੀ ਦਿੱਤਾ, ਕਿਉਂਕਿ ਚੋਰਾਂ ਦੇ ਹੌਸਲੇ ਬਹੁਤ ਜ਼ਿਆਦਾ ਬੁਲੰਦ ਹੋਏ ਨੇ। ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਸੇ ਤਰ੍ਹਾਂ ਚੋਰੀਆਂ ਹੋ ਰਹੀਆਂ ਨੇ, ਪਰ ਚੋਰਾਂ ਦਾ ਕੁਝ ਪਤਾ ਨਹੀਂ ਲੱਗ ਰਿਹਾ। ਮੇਰੀ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਹੈ ਕਿ ਚੋਰਾਂ ਦੇ ਉੱਪਰ ਨਕੇਲ ਕਸੀ ਜਾਵੇ ਤੇ ਤਾਂ ਜੋ ਦੁਬਾਰਾ ਅੱਗੇ ਤੋਂ ਇਸ ਤਰ੍ਹਾਂ ਦੀਆਂ ਚੋਰੀਆਂ ਨਾ ਹੋਣ।
ਸੀਸੀਟੀਵੀ ਕੈਮਰੇ ਦੇ ਵਿੱਚ ਵੀ ਆਇਆ ਸੀ?
ਹਾਂਜੀ, ਸੀਸੀਟੀਵੀ ਦੇ ਵਿੱਚ ਆਇਆ ਸੀ। ਉਹ ਕੀ ਕਰਦੇ ਨੇ, ਮੂੰਹ ਢੱਕ ਲੈਂਦੇ ਆ, ਸੀਸੀਟੀਵੀ ਕੈਮਰਾ ਫਿਰ ਕੁਝ ਨਹੀਂ ਕਰ ਪਾਉਂਦਾ, ਕਿਉਂਕਿ ਚਿਹਰਾ ਪੜਿਆ ਨਹੀਂ ਜਾਂਦਾ।
ਪੱਤਰਕਾਰ ਯੂਨੀਅਨ ਨੇ ਜ਼ਿਲ੍ਹਾ ਪੁਲਿਸ ਮੁਖੀ ਨੂੰ ਸੌਂਪਿਆ ਮੰਗ ਪੱਤਰ। ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਦੇ ਮੀਡੀਆ ਸਲਾਹਕਾਰ ਦਾ ਮੋਟਰਸਾਈਕਲ ਹੋਇਆ ਚੋਰੀ। ਦਿਨ ਦੇ ਚਾਰ ਵਜੇ ਦਰਵਾਜ਼ੇ ਅੱਗਿਓਂ ਚੋਰਾਂ ਨੇ ਚੁੱਕਿਆ ਮੋਟਰਸਾਈਕਲ। ਚੋਰਾਂ ਨੂੰ ਪੁਲਿਸ ਤੇ ਪ੍ਰਸ਼ਾਸਨ ਦਾ ਨਹੀਂ ਕੋਈ ਖੌਫ। ਘਟਨਾ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ, ਪੁਲਿਸ ਦੋਸ਼ੀਆਂ ਨੂੰ ਫੜਨ ਵਿੱਚ ਅਸਮਰੱਥ। ਪੱਤਰਕਾਰ ਬਿਕਰਮਜੀਤ ਸਿੰਘ ਨੇ ਹੋਰ ਕੀ ਕਿਹਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਮੈਂ ਬਿਕਰਮਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ, ਵਾਸੀ ਜੀਟੀ ਰੋਡ ਬਾੜਾ ਸਰਹੰਦ। ਇਹ ਕਿ ਮੇਰਾ ਨਾ ਅ, ਬੀਤੇ ਸ਼ਨੀਵਾਰ ਨੂੰ ਘਰ ਦੇ ਅੱਗੇ ਤੋਂ ਮੋਟਰਸਾਈਕਲ ਚੋਰੀ ਹੋ ਗਿਆ ਸੀ ਤੇ ਅੱਠ ਦਿਨ ਦੇ ਕਰੀਬ ਸਮਾਂ ਹੋ ਗਿਆ, ਪਰ ਅਜੇ ਤੱਕ ਉਹਨਾਂ ਚੋਰਾਂ ਦੀ ਕੋਈ ਉੱਗ ਸੁੱਗ ਨਹੀਂ ਮਿਲੀ। ਤੇ ਇਸ ਦੇ ਸਬੰਧ ਦੇ ਵਿੱਚ ਅਸੀਂ ਜ਼ਿਲ੍ਹਾ ਪੁਲਿਸ ਮੁਖੀ ਨੂੰ ਅੱਜ ਇੱਕ ਮੰਗ ਪੱਤਰ ਵੀ ਦਿੱਤਾ, ਕਿਉਂਕਿ ਚੋਰਾਂ ਦੇ ਹੌਸਲੇ ਬਹੁਤ ਜ਼ਿਆਦਾ ਬੁਲੰਦ ਹੋਏ ਨੇ। ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਸੇ ਤਰ੍ਹਾਂ ਚੋਰੀਆਂ ਹੋ ਰਹੀਆਂ ਨੇ, ਪਰ ਚੋਰਾਂ ਦਾ ਕੁਝ ਪਤਾ ਨਹੀਂ ਲੱਗ ਰਿਹਾ। ਮੇਰੀ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਹੈ ਕਿ ਚੋਰਾਂ ਦੇ ਉੱਪਰ ਨਕੇਲ ਕਸੀ ਜਾਵੇ ਤੇ ਤਾਂ ਜੋ ਦੁਬਾਰਾ ਅੱਗੇ ਤੋਂ ਇਸ ਤਰ੍ਹਾਂ ਦੀਆਂ ਚੋਰੀਆਂ ਨਾ ਹੋਣ।
ਸੀਸੀਟੀਵੀ ਕੈਮਰੇ ਦੇ ਵਿੱਚ ਵੀ ਆਇਆ ਸੀ?
ਹਾਂਜੀ, ਸੀਸੀਟੀਵੀ ਦੇ ਵਿੱਚ ਆਇਆ ਸੀ। ਉਹ ਕੀ ਕਰਦੇ ਨੇ, ਮੂੰਹ ਢੱਕ ਲੈਂਦੇ ਆ, ਸੀਸੀਟੀਵੀ ਕੈਮਰਾ ਫਿਰ ਕੁਝ ਨਹੀਂ ਕਰ ਪਾਉਂਦਾ, ਕਿਉਂਕਿ ਚਿਹਰਾ ਪੜਿਆ ਨਹੀਂ ਜਾਂਦਾ।
ਪੱਤਰਕਾਰ ਯੂਨੀਅਨ ਨੇ ਜ਼ਿਲ੍ਹਾ ਪੁਲਿਸ ਮੁਖੀ ਨੂੰ ਸੌਂਪਿਆ ਮੰਗ ਪੱਤਰ। ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਦੇ ਮੀਡੀਆ ਸਲਾਹਕਾਰ ਦਾ ਮੋਟਰਸਾਈਕਲ ਹੋਇਆ ਚੋਰੀ।
ਦਿਨ ਦੇ ਚਾਰ ਵਜੇ ਦਰਵਾਜ਼ੇ ਅੱਗਿਓਂ ਚੋਰਾਂ ਨੇ ਚੁੱਕਿਆ ਮੋਟਰਸਾਈਕਲ। ਚੋਰਾਂ ਨੂੰ ਪੁਲਿਸ ਤੇ ਪ੍ਰਸ਼ਾਸਨ ਦਾ ਨਹੀਂ ਕੋਈ ਖੌਫ। ਘਟਨਾ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ, ਪੁਲਿਸ ਦੋਸ਼ੀਆਂ ਨੂੰ ਫੜਨ ਵਿੱਚ ਅਸਮਰੱਥ। ਪੱਤਰਕਾਰ ਬਿਕਰਮਜੀਤ ਸਿੰਘ ਨੇ ਹੋਰ ਕੀ ਕਿਹਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਮੈਂ ਬਿਕਰਮਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ, ਵਾਸੀ ਜੀਟੀ ਰੋਡ ਬਾੜਾ ਸਰਹੰਦ। ਇਹ ਕਿ ਮੇਰਾ ਨਾ ਅ, ਬੀਤੇ ਸ਼ਨੀਵਾਰ ਨੂੰ ਘਰ ਦੇ ਅੱਗੇ ਤੋਂ ਮੋਟਰਸਾਈਕਲ ਚੋਰੀ ਹੋ ਗਿਆ ਸੀ ਤੇ ਅੱਠ ਦਿਨ ਦੇ ਕਰੀਬ ਸਮਾਂ ਹੋ ਗਿਆ, ਪਰ ਅਜੇ ਤੱਕ ਉਹਨਾਂ ਚੋਰਾਂ ਦੀ ਕੋਈ ਉੱਗ ਸੁੱਗ ਨਹੀਂ ਮਿਲੀ। ਤੇ ਇਸ ਦੇ ਸਬੰਧ ਦੇ ਵਿੱਚ ਅਸੀਂ ਜ਼ਿਲ੍ਹਾ ਪੁਲਿਸ ਮੁਖੀ ਨੂੰ ਅੱਜ ਇੱਕ ਮੰਗ ਪੱਤਰ ਵੀ ਦਿੱਤਾ, ਕਿਉਂਕਿ ਚੋਰਾਂ ਦੇ ਹੌਸਲੇ ਬਹੁਤ ਜ਼ਿਆਦਾ ਬੁਲੰਦ ਹੋਏ ਨੇ। ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਸੇ ਤਰ੍ਹਾਂ ਚੋਰੀਆਂ ਹੋ ਰਹੀਆਂ ਨੇ, ਪਰ ਚੋਰਾਂ ਦਾ ਕੁਝ ਪਤਾ ਨਹੀਂ ਲੱਗ ਰਿਹਾ। ਮੇਰੀ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਹੈ ਕਿ ਚੋਰਾਂ ਦੇ ਉੱਪਰ ਨਕੇਲ ਕਸੀ ਜਾਵੇ ਤੇ ਤਾਂ ਜੋ ਦੁਬਾਰਾ ਅੱਗੇ ਤੋਂ ਇਸ ਤਰ੍ਹਾਂ ਦੀਆਂ ਚੋਰੀਆਂ ਨਾ ਹੋਣ।
ਸੀਸੀਟੀਵੀ ਕੈਮਰੇ ਦੇ ਵਿੱਚ ਵੀ ਆਇਆ ਸੀ?
ਹਾਂਜੀ, ਸੀਸੀਟੀਵੀ ਦੇ ਵਿੱਚ ਆਇਆ ਸੀ। ਉਹ ਕੀ ਕਰਦੇ ਨੇ, ਮੂੰਹ ਢੱਕ ਲੈਂਦੇ ਆ, ਸੀਸੀਟੀਵੀ ਕੈਮਰਾ ਫਿਰ ਕੁਝ ਨਹੀਂ ਕਰ ਪਾਉਂਦਾ, ਕਿਉਂਕਿ ਚਿਹਰਾ ਪੜਿਆ ਨਹੀਂ ਜਾਂਦਾ।